ਮੈਨੂੰ ਤਾਂ Pakistan ਵਾਲਿਆਂ ਦੀ ਸਮਝ ਨਹੀਂ ਲੱਗਣ ਦੀ, ਇਹਨਾਂ ਨੂੰ ਖੇਡਣ ਦਾ ਮੌਕਾ ਮਿਲਿਆ INDIA ਦੇ ਨਾਲ ਤੇ ਇਹ ਕਹਿੰਦੇ ਵੀ ਆਪਾਂ ਖੇਡਣਾ ਹੀ ਨਹੀਂ ਆ, ਆਪਾਂ ਬਾਈਕਾਟ ਜਿਹੜਾ ਕਿ ਕਰ ਦੇਣਾ ਟੀਮ INDIA ਵਾਲਿਆਂ ਦਾ। ਉਧਰੋਂ ICC ਵਾਲੇ ਇਹ ਕਹਿੰਦੇ ਆ, ਜੇ ਤੁਸੀਂ INDIA ਦਾ ਬਾਈਕਾਟ ਕਰੋਗੇ ਤਾਂ ਆਪਾਂ ਤੁਹਾਡਾ ਬਾਈਕਾਟ ਪੱਕਾ ਕਰ ਦੇਣਾ ਆ। ਨਾ ਤਾਂ ਤੁਹਾਡੇ ਨਾਲ ਕੋਈ ਇੰਟਰਨੈਸ਼ਨਲ ਟੀਮ ਜਿਹੜੀ ਕਿ ਉਹ ਸੀਰੀਜ਼ ਖੇਡੇਗੀ, ਨਾ ਤੁਸੀਂ ਵਰਲਡ ਕੱਪ ਦੇ ਵਿੱਚ ਹਿੱਸਾ ਬਣ ਸਕਦੇ ਹੋ। ਆਉਣ ਵਾਲੇ ਮੈਚਾਂ ਦੇ ਵਿੱਚ ਤੁਹਾਡੇ ਕੋਲੋਂ ਜਿਹੜੀ ਏਸ਼ੀਆ ਕੱਪ ਦੀ ਆਪਾਂ ਕਹਿ ਸਕਦੇ ਹਾਂ ਕਿ ਮੇਜ਼ਬਾਨੀ ਹੋਵੇਗੀ, ਉਹ ਵੀ ਆਪਣੇ ICC ਵਾਲੇ ਖੋਹ ਲੈਣਗੇ। ਉਹਨਾਂ ਦੇ Pakistan ਦੇ ਵਿੱਚ ਕੋਈ ਵੀ ICC ਦਾ ਟੂਰਨਾਮੈਂਟ ਨਹੀਂ ਹੋਵੇਗਾ। BCCI ਵਿੱਚ ਤੁਹਾਨੂੰ ਪਤਾ ਹੀ ਹੈ ਕਿ ਜੈ ਸ਼ਾਹ ਜਿਹੜਾ ਕਿ ਹੈਗਾ ਆ ICC ਦੇ ਵਿੱਚ ਵੀ, ਤੇ ਉਹ ਸਾਰੇ ਗੇਮ ਜਿਹੜੀ ਕਿ ਘੁਮਾਉਂਦੇ ਆ। ਤੇ ਇਹ ਮੈਨੂੰ ਲੱਗਣ ਡਿਆ ਵੀ ਇਹਨਾਂ ਦੇ ਜਿਹੜੇ ਥੋੜ੍ਹੇ ਬਹੁਤੇ ਪੈਸੇ ਹੁੰਦੇ ਸੀ ਇਹਨਾਂ ਕੋਲ ਰੋਟੀ ਰਾਟੀ ਖਾਣ ਵਾਲੇ ਪਲੇਅਰਾਂ ਦੇ ਕੋਲ, ਉਹ ਵੀ ਨਹੀਂ ਆਉਣੇ, ਕਿਉਂਕਿ ਇਹਨਾਂ ਦਾ ਰੋਟੀ ਪਾਣੀ ਵੀ ਬੰਦ ਕਰਨ ਲੱਗੇ ICC ਵਾਲੇ, ਕਿਉਂਕਿ ਉਹਨਾਂ ਨੇ ਸਾਫ਼ ਤੌਰ ਤੇ ਕਰ ਦਿੱਤਾ ਕਿ ਤੁਸੀਂ ਆਪਣਾ ਇਰਾਦਾ ਸਾਫ਼ ਕਰ ਲਓ, ਤੁਸੀਂ ਟੀਮ INDIA ਦੇ ਨਾਲ ਖੇਡਣਾ ਜਾਂ ਨਹੀਂ ਖੇਡਣਾ, ਤੁਸੀਂ ਇੱਕ ਵਾਰੀ ਜਿਹੜਾ ਕਿ ਆਪਣਾ ਨੋਟਿਸ ਜਾਰੀ ਕਰ ਦਿਓ, ਕਿਉਂਕਿ ਵੱਡੀ ਮੀਟਿੰਗ ਹੁੰਦੀ ਆ ICC ਵਾਲਿਆਂ ਦੀ। ਉਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਜੈ ਸ਼ਾਹ ਵੀ ਮੌਜੂਦ ਹੈਗਾ ਆ, ਤੇ ਜੇ ਕਿਤੇ BCCI ਵਾਲਾ ਜਿਹੜਾ ਕਿ ਸਾਰਾ ਤਾਮਝਾਮ ਸਾਂਭਦੇ ਆਪਾਂ, ਠੀਕ ਆ, IPL ਦੇ ਵਿੱਚ ਇੰਨੇ ਵੱਡੇ ਵੱਡੇ ਜਿਹੜੇ ਕਿ ICC ਵਾਲੇ ਵੀ ਆਉਂਦੇ ਆ, ਸਾਰੇ ਜਾਣੇ ਆਉਂਦੇ ਆ, ਜਿੰਨੇ ਵੀ ਪਲੇਅਰ ਜਿਹੜੇ ਖੇਡਦੇ ਰਹੇ ਨੇ, ਸਾਰਿਆਂ ਨੂੰ ਪਤਾ ਵੀ ਆਪਾਂ ਕਿੰਨੀ ਤਗੜੀ ਜਿਹੜੀ ਕਿ ਆਪਣੀ BCCI ਹੈਗੀ ਆ। ਉਸ ਤੋਂ ਬਾਅਦ ICC ਤੇ ਜਿਹੜਾ ਪ੍ਰੈਸ਼ਰ ਬਣਾਇਆ ਜਾ ਰਿਹਾ ਆ, ਉਹ ਇਹ ਬਣਾਇਆ ਜਾ ਰਿਹਾ ਆ, ਜੇ ਆਪਾਂ ਇਹ ਕਹਿ ਸਕਦੇ ਹਾਂ ਕਿ Pakistan ਨੂੰ ਬਾਹਰ ਕੱਢਣ ਦਾ ਪ੍ਰੈਸ਼ਰ ਟੀਮ INDIA ਇਸ ਟਾਈਮ ਤੇ ਬਣਾਉਂਦੀ ਆ। ਹਾਲੇ ਕਿ ਆਫੀਸ਼ੀਅਲ ਕੋਈ ਵੀ ਜਾਣਕਾਰੀ ਨਹੀਂ ਆਈ, ਪਰ ਅੰਦਰ ਗੁਪਤ ਦੀਆਂ ਗੱਲਾਂ ਜਿਹੜੀਆਂ ਇਹ ਨੇ ਵੀ Pakistan ਵਾਲਿਆਂ ਨੂੰ ਬਾਹਰ ਕੱਢਣ ਦੀ ਤਿਆਰੀ ਜਿਹੜੀ ਕਿ ਚੱਲਣ ਦੀ ਆ, ICC ਦੇ ਨਾਲ ਮੀਟਿੰਗਾਂ ਜਾਰੀ ਆ, ਤੇ ਉਸ ਤੋਂ ਬਾਅਦ ਆਪਣੇ Pakistan ਵਾਲਿਆਂ ਨੂੰ ਰੋਣਾ ਸ਼ੁਰੂ ਹੋ ਚੁੱਕਿਆ ਆ। ਅਸਲ ਗੱਲ ਕੀ ਹੋਈ ਸੀਗੀ, ਏਸ਼ੀਆ ਕੱਪ ਦੇ ਵਿੱਚ ਵੀ ਇਹ ਡਰਾਮਾ ਚੱਲਿਆ ਸੀਗਾ, ਵੱਧ ਤੋਂ ਵੱਧ 3-4 ਦਿਨ ਡਰਾਮਾ ਚੱਲਿਆ ਸੀਗਾ। ਇੱਕ ਇਹਨਾਂ ਦੀ ਇਹ ਨਹੀਂ ਗੱਲ ਸਮਝ ਲੱਗਣ ਦੀ, ਜੇ ਤੁਸੀਂ ਟੀਮ INDIA ਦੇ ਨਾਲ ਨਹੀਂ ਖੇਡਣਾ, ਤੁਸੀਂ ਟੀਮ INDIA ਤੋਂ ਇਲਾਵਾ ਕਿਸੇ ਹੋਰ ਟੀਮ ਨਾਲ ਖੇਡਣਾ। ਇਹ ਵੀ ਨਹੀਂ ਕਹਿੰਦੇ ਵੀ ਆਪਾਂ ਕਿਸੇ ਹੋਰ ਟੀਮ ਨਾਲ ਖੇਡਣਾ ਜਾਂ ਸਾਨੂੰ ਕਿਸੇ ਹੋਰ ਸਕਾਡ ਦੇ ਵਿੱਚ, ਹੋਰ ਕੋਈ ਲਿਸਟ ਦੇ ਵਿੱਚ ਜਾਰੀ ਕਰ ਦਿਓ। ਨਹੀਂ, ਇਹਨਾਂ ਦਾ ਇਹ ਕਹਿਣਾ ਹੈ ਵੀ ਆਪਾਂ INDIA ਦੇ ਨਾਲ ਨਹੀਂ ਖੇਡਣਾ। ਉੱਧਰੋਂ ਕਿਹੜੀ ਗੱਲ ਚੱਲਣ ਦੀ ਆ ਵੀ ਜੇ ਕਿਤੇ INDIA ਦੇ ਨਾਲ ਨਹੀਂ ਖੇਡਣਾ, ਇੱਕ ਆਪਾਂ ਗੱਲ ਮੰਨ ਕੇ ਚੱਲੀਏ, ਇਹਨਾਂ ਨੇ ਸਾਡੇ ਨਾਲ ਮੈਚ ਨਹੀਂ ਖੇਡਣਾ ਜਿਹੜਾ 15 ਤਰੀਕ ਨੂੰ ਹੋਣਾ ਆ। ਉਸ ਤੋਂ ਬਾਅਦ ਇਹ ਕਹਿੰਦੇ ਨੇ ਵੀ ਜੇ ਕਿਤੇ ਟੀਮ INDIA semi final, final ਦੇ ਵਿੱਚ ਆ ਗਈ ਤੇ ਫਿਰ ਆਪਾਂ ਟੀਮ INDIA ਦੇ ਨਾਲ ਜਿਹੜਾ ਕਿ ਉਹ ਖੇਡ ਲਾਂਗੇ। ਤੇ ਫਿਰ ਕਿਹੜਾ ਤੁਹਾਡੇ ਅੰਦਰ ਵਾਲੀ ਆਤਮਾ ਜਾਗ ਪੈਣੀ ਆ ਜਾਂ ਚੌਕੇ ਛੱਕਿਆਂ ਵਾਲੀ ਆਤਮਾ ਤੁਸੀਂ ਲੈ ਆਉਣੀ ਆ ਆਪਣੇ ਅੰਦਰ ਵੀ ਤੁਸੀਂ ਟੀਮ INDIA ਦੇ ਨਾਲ ਖੇਡਣ ਨੂੰ ਰਾਜੀ ਹੋ ਜਾਓਗੇ। ਇੱਕ ਆ ਟੀਮ INDIA ਨੂੰ ਇਹ ਵੀ ਚਾਹੀਦਾ ਨਾ ਇੰਨੀ ਜੁੱਤੀ ਪਰੇਡ ਜਿਹਦੀ ਕਿ ਉਹ ਕਰਿਆ ਕਰੇ ਦੂਸਰੀਆਂ ਟੀਮਾਂ ਦੀ, ਕਿਉਂਕਿ ਸਾਡੇ ਕੋਲੋਂ ਇੰਨੇ ਜਾਣੇ ਡਰਨ ਦੇ ਆ ਇਸ ਟਾਈਮ ਦੇ ਉੱਤੇ। ਵੱਖ-ਵੱਖ ਸਟੇਟਮੈਂਟ ਆ ਯਾਨੀ ਕਿ ਪਲੇਅਰਾਂ ਦੀਆਂ ਵੀ ਆਉਂਦੀਆਂ ਨੇ ਵੀ ਉਹ ਕਰਨ ਕੀ ਡਏ ਨੇ। ਇਸ਼ਾਨ ਕਿਸ਼ਨ ਹੁਣੀ ਜਿਹਨੂੰ ਕਦੀ ਆਪਾਂ ਟੀਮ ਦਾ ਹਿੱਸਾ ਨਹੀਂ ਬਣਾਇਆ, ਯਕਦਮ ਉਹਦੀ ਵਾਪਸੀ ਤੇ ਆਉਂਦਿਆਂ ਹੀ ਉਹਨੇ ਜਿਹੜੀ ਕਿ ਸੈਂਚੁਰੀ ਵੀ ਮਾਰਤੀ ਆ, ਅਰਧ ਸ਼ਤਕ ਵੀ ਉਹਦਾ ਆਇਆ ਆ। ਬੈਕ ਟੂ ਬੈਕ ਸੂਰਿਆ ਕੁਮਾਰ ਯਾਦਵ ਨੇ ਵੀ ਹਾਫ ਸੈਂਚੁਰੀਆਂ ਮਾਰੀਆਂ ਨੇ, ਅਭਿਸ਼ੇਕ ਸ਼ਰਮਾ ਦਾ ਵੀ ਬੱਲਾ ਬੋਲਣ ਡਿਆ ਆ। ਸਾਰਾ ਕੁਝ ਮੈਂ ਕਹਿੰਦਾ ਟੀਮ ਇੰਡੀਆ ਵਾਸਤੇ ਪਰਫੈਕਟ ਆ। ਇਸੇ ਕਰਕੇ Pakistan ਵਾਲੇ ਕਹਿੰਦੇ ਨੇ ਵੀ ਆਪਾਂ ਮੈਚ ਨਹੀਂ ਖੇਡਣਾ। ਪਰ 15 ਤਰੀਕ ਦਾ ਮੈਚ ਮੈਨੂੰ ਇਹ ਲੱਗਣ ਡਿਆ ਕਿ ਠੋਕ ਕੇ ਚੱਟੇਗੀ ਇੱਕ ਵਾਰੀ ਫੇਰ Pakistan, ਤੇ ਮੈਚ ਜਿਹੜਾ ਕਿ ਉਹ ਹੋਣਾ ਲਾਜ਼ਮੀ ਹੈ, ਕਿਉਂਕਿ ਇੰਨੇ ਸਾਰੇ ਬੈਨ ਲੱਗ ਜਾਣੇ ਨੇ। ਉੱਤੋਂ 17 ਤੋਂ 18 ਕਰੋੜ ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਤੇ ਜੁਰਮਾਨਾ ਵੀ ਲੱਗ ਜਾਵੇਗਾ, ਉਹਨਾਂ ਦਾ ਨਾਮ ਕਿਉਂਕਿ ਲਿਆ ਗਿਆ ਆ ਇਸ ਵਰਲਡ ਕੱਪ ਦੇ ਵਿੱਚ। ਤੇ ਜੇ ਕਿਤੇ ਉਹ ਬਾਈਕਾਟ ਕਰਦੇ ਆ ICC ਦੇ ਰੂਲਾਂ ਦੇ ਖਿਲਾਫ, ਉਹਨਾਂ ਨੂੰ ਜੁਰਮਾਨਾ ਵੀ ਲੱਗੇਗਾ। ਜਿਹੜੇ ਪੈਸੇ ਉਹਨਾਂ ਨੂੰ ਦਿੱਤੇ ਜਾਣੇ ਸੀਗੇ, ਜਾਂ ਆਪਾਂ ਇਹ ਕਹਿ ਸਕਦੇ ਹਾਂ ਜਿਹੜੀਆਂ ਟੀਮਾਂ ਕੁਆਲੀਫਾਈ ਤੱਕ ਜਾਣੀਆਂ ਸੀਗੀਆਂ, ਉਹਨਾਂ ਨੂੰ ਜਿੰਨੇ ਜਿੰਨੇ ਪੈਸੇ ਮਿਲਣੇ ਸੀਗੇ, ਪਤਾ ਨਹੀਂ ਹੁਣ ਉਹਨਾਂ ਦੀ ਕਰੰਸੀ ਵੀ ਬੜੀ ਡਾਊਨ ਹੈ ਇੰਡੀਆ ਦੇ ਹਿਸਾਬ ਨਾਲ, ਤਾਂ ਮੇਰੇ ਖਿਆਲ 19 ਕੁ ਕਰੋੜ ਰੁਪਈਆ ਕਿ 15 ਕਰੋੜ ਰੁਪਈਆ ਇਹਦੇ ਲਾਗੇ ਛਾਗੇ ਜਿਹੜੇ ਕਿ ਉਹ ਮਿਲਣੇ ਸੀਗੇ, ਜਾਂ ਇਹਦੇ ਵਿੱਚ ਵਿੱਚ ਪੈਸੇ ਜਿਹੜੀ ਰਕਮ ਰੱਖੀ ਗਈ ਹੈ ਜਿਹੜੇ ਕੁਆਲੀਫਾਈ ਵਿੱਚ ਜਾਣਗੇ। ਜਿਹੜੀ ਆਪਣੀ ਫਾਈਨਲ ਆ ਜਿਹੜਾ ਜਿੱਤੇਗਾ ਉਹਨੂੰ ਤਾਂ 27 ਕਰੋੜ ਜਿਹੜਾ ਕਿ ਉਹ ਦਿੱਤਾ ਜਾਂਦਾ ਹੈ, ਠੀਕ ਆ ਨਾ। ਉਸ ਤੋਂ ਇਲਾਵਾ ਇਹਨਾਂ ਨੂੰ ਦੁੱਕੀ ਵੀ ਨਹੀਂ ਮਿਲਣੀ। ਉਹ ਤੋਂ ਵੱਧ ਜਿਹੜੇ ਪੈਸੇ ਜਿਹੜੇ ਸਾਡੀ ਕੰਟਰੀ ਦੇ ਇੰਡੀਆ ਦੇ ਦੱਸੇ ਜਾ ਰਹੇ ਆ, ਉਹ ਮੇਰੇ ਖਿਆਲ 17 ਕਰੋੜ ਜੁਰਮਾਨਾ ਹੈ। ਇਹਨਾਂ ਦੀ ਕੰਟਰੀ ਦਾ ਪਤਾ ਨਹੀਂ ਮੈਨੂੰ ਕਿੰਨਾ ਬਣਨ ਡਿਆ ਇਸ ਟਾਈਮ ਦੇ ਉੱਤੇ। Pakistan ਵਾਲੇ ਯਾਰ ਕਿ ਇਹਨਾਂ ਕੋਲ ਨਾ ਤਾਂ ਆਟਾ ਹੋਣਾ ਆ ਤੇ ਨਾ ਹੀ ਦਾਲ ਹੋਣੀ ਆ, ਤੇ ਚੌਲ ਪਤਾ ਨਹੀਂ ਇਹਨਾਂ ਨੇ ਕਿੰਨਾ ਖਾਣੇ ਆ। ਮੈਨੂੰ ਤੇ ਇਹ ਨਹੀਂ ਸਮਝ ਲੱਗਣ ਦੀ ਵੀ ਇਹਨਾਂ ਨੂੰ ਟੀਮ ਇੰਡੀਆ ਦੇ ਨਾਲ ਖੇਡਣ ਦੇ ਵਿੱਚ ਕੀ ਜਿਹੜੀ ਕਿ ਕਹਿ ਸਕਦੇ ਆ ਕਿ ਇੱਕ ਰੁਚੀ ਹਾਨੀ ਆ, ਕਿ ਇਹਨਾਂ ਨੂੰ ਜੁੱਤੀ ਪਰੇਡ ਦਾ ਡਰ ਆ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਜਿਹੜੇ ਇਹਨਾਂ ਦੇ ਕਹਿੰਦੇ ਸੀਗੇ ਕਿ ਤੁਸੀਂ ਇੰਡੀਆ ਦੇ ਵਿੱਚ ਜਾਣਾ ਆ ਤੇ ਉਹਨਾਂ ਦੀਆਂ ਵਿਕਟਾਂ ਉਡਾ ਦੇਣੀਆਂ ਆ, ਬੁਮਰਾਹ ਨੂੰ ਛੱਕੇ ਮਾਰਨੇ ਆ, ਅਰਸ਼ਦੀਪ ਨੂੰ ਛੱਕੇ ਮਾਰਨੇ ਆ, ਉਹ ਵੀ ਸਾਰੇ ਸੌਂ ਗਏ ਆ। ਇੰਨਾ ਯਾਰ ਇਹਨਾਂ ਦੇ ਵਿੱਚ ਡਰ ਬਣ ਚੁੱਕਿਆ ਇਸ ਟਾਈਮ ਤੇ ਟੀਮ ਇੰਡੀਆ ਨੂੰ ਲੈ ਕੇ। ਤੇ ਟੀਮ ਇੰਡੀਆ ਵਾਲੇ ਅੱਗੋਂ ਦੰਦ ਕੱਢਣ ਨੇ ਤੇ ਵੀ ਆਪਾਂ ਕੋਲੰਬੀਆ ਦੇ ਵਿੱਚ ਜਾਵਾਂਗੇ, ਇਹਨਾਂ ਦੀ ਜੁੱਤੀ ਪਰੇਡ ਕਰਾਂਗੇ ਤੇ ਫੇਰ ਇਹਨਾਂ ਦੀ ਅਕਲ ਟਿਕਾਣੇ ਆਉਣੀ ਆ। ਤੇ ਮੈਨੂੰ ਲੱਗਣ ਡਿਆ ਵੀ ਇਹੋ ਕੰਮ ਜਿਹੜਾ ਕਿ ਹੋਣਾ ਆ। ਕੋਲੰਬੋ ਸ਼੍ਰੀਲੰਕਾ ਦੇ ਵਿੱਚ ਜਿਹੜਾ ਕਿ ਮੈਚ ਖੇਡਿਆ ਜਾਵੇਗਾ, 15 ਤਰੀਕ ਨੂੰ ਹੀ ਮੈਚ ਹੋਵੇਗਾ। ICC ਵੱਲੋਂ ਹਾਲੇ ਤੱਕ ਮੀਟਿੰਗਾਂ ਜਿਹੜੀਆਂ ਚੱਲਣ ਦੀਆਂ ਨੇ, ਕੱਲ੍ਹ ਪਰਸੋਂ ਤੱਕ ਜਿਹੜਾ ਕਿ ਫਾਈਨਲ ਹੋ ਜਾਏਗਾ ਵੀ Pakistan ਦੇ ਨਾਲ ਟੀਮ ਇੰਡੀਆ ਦਾ ਮੈਚ ਹੋਵੇਗਾ ਜਾਂ ਨਹੀਂ ਹੋਵੇਗਾ। ਪਰ ਇੱਕ ਗੱਲ ਪੱਕੀ ਆ, ਟੀਮ ਇੰਡੀਆ ਕੋਲੰਬੋ ਜਾਏਗੀ, ਉੱਥੇ ਤਿਆਰੀ ਕਰੇਗੀ, ਆਰਾਮ ਨਾਲ ਨਹਾ ਧੋ ਕੇ ਨਾਸ਼ਤਾ ਪਾਣੀ ਕਰਕੇ ਗਰਾਊਂਡ ਦੇ ਵਿੱਚ ਜਾਏਗੀ। ਜਦੋਂ ਟੋਸ ਦਾ ਵਕਤ ਹੋਵੇਗਾ ਉਦੋਂ ਟੀਮ ਇੰਡੀਆ ਵਾਲਿਆਂ ਨੂੰ ਪਤਾ ਲੱਗੇਗਾ ਵੀ ਸਾਡਾ ਮੈਚ ਨਹੀਂ ਆ। ਜੇ Pakistan ਵਾਲੇ ਆ ਗਏ ਫਿਰ ਮੈਚ ਖੇਡਿਆ ਜਾਊਗਾ, ਜੇ ਨਹੀਂ ਆਏ ਤੇ ਫਿਰ ਸਮਝਿਓ ਕਿ Pakistan ਦੇ ਮਾੜੇ ਟਾਈਮ ਜਿਹੜਾ ਕਿ ਸ਼ੁਰੂ ਹੋ ਗਿਆ। ਜਿਹੜੇ ਇਹਨਾਂ ਨੂੰ ਦੋ ਚਾਰ ਪੈਸੇ ਮਿਲਦੇ ਆ ਆਪਣਾ ਮੈਚ ਮੂਚ ਖੇਡ ਕੇ, ਉਹ ਵੀ ਮਿਲਣਾ ਬੰਦ ਹੋ ਜਾਣਗੇ। ਬਾਕੀ ਜਿਹੜਾ ਕਿ ICC ਦੇ ਉੱਤੇ ਸਾਰਾ ਕੁਝ BCCI ਨੇ ਹਾਲੇ ਤੱਕ ਸੁੱਟਿਆ, ਕੋਈ ਵੀ ਸਾਡੇ ਕਹਿ ਸਕਦੇ ਕ੍ਰਿਕਟ ਬੋਰਡ ਵੱਲੋਂ ਹਾਲੇ ਅਫੀਸ਼ੀਅਲ ਜਾਣਕਾਰੀ ਇਸ ਦੇ ਉੱਪਰ ਨਹੀਂ ਆਈ। ਬਾਕੀ ਅਪਡੇਟਾਂ ਦੇਖਣ ਵਾਸਤੇ ਤੁਸੀਂ ਚੈਨਲ ਦੇ ਨਾਲ ਬਣੇ ਰਹੋ ਅਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਪੰਜਾਬੀ ਕ੍ਰਿਕਟ ਟਾਕਸ ਚੈਨਲ ਦਾ ਨਾਮ ਆ।